ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਾ ਦੇ ਇਸ ਸੰਕਲਪ ਵਿਸ਼ੇ ਦੇ ਉੱਤੇ ਚੱਲ ਰਹੀ ਇਸ ਕਾਨਫਰੰਸ ਦੇ ਵਿੱਚ ਮੇਰਾ ਵਿਸ਼ਾ ਹੈ ਅਧਿਆਤਮਿਕ ਵਿਕਾਸ ਵਿੱਚ ਸੇਵਾ ਦੀ ਭੂਮਿਕਾ। ਕੋਸ਼ਿਸ਼ ਕਰਾਂਗੀ ਕਿ ਮੈਂ ਸਮੇਂ ਦੇ ਵਿੱਚ ਰਹਿ ਕੇ ਸਮੇਟ ਦਿਆਂ। ਸੇਵਾ ਦੇ ਸੰਕਲਪ ਦਾ ਗੁਰਮਤਿ ਦੇ ਬੁਨਿਆਦੀ ਸੰਕਲਪਾਂ ਵਿੱਚ ਵਿਸ਼ੇਸ਼ ਮਹੱਤਵ ਹੈ। ਜਿੱਥੇ ਇਸ ਦਾ ਸਿਧਾਂਤਕ ਪੱਖ ਮਹੱਤਵਪੂਰਨ ਹੈ, ਉੱਥੇ ਵਿਵਹਾਰਕ ਪੱਖ ਵੀ ਮਹੱਤਵ ਰੱਖਦਾ ਹੈ। ਇਸ ਲਈ ਇਸ ਮਾਧਿਅਮ ਤੋਂ ਸੇਵਾ ਦਾ ਮੁੱਖ ਆਧਾਰ ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਸੰਮਿਲਿਤ ਪੂਰੀ ਬਾਣੀ ਹੈ, ਇਹਦੇ ਨਾਲ ਨਾਲ ਗੁਰੂ ਸਾਹਿਬਾਨ ਨੇ ਅਮਲੀ ਜੀਵਨ ਵਿੱਚ ਉਹਨਾਂ ਦੁਆਰਾ ਸਥਾਪਿਤ ਕੀਤੀਆਂ ਗਈਆਂ ਸੰਸਥਾਵਾਂ ਅਤੇ ਗੁਰਮਤਿ ਦੇ ਸਿਧਾਂਤਾਂ ਦਾ ਅਨੁਸਰਨ ਕਰਨ ਵਾਲੀਆਂ ਸੰਪਰਦਾਵਾਂ ਦੀਆਂ ਗਤੀਵਿਧੀਆਂ ਨੂੰ ਵੀ ਆਪਣੀ ਨਜ਼ਰ ਵਿੱਚ ਰੱਖਿਆ ਹੈ। ਜਿਵੇਂ ਕਿ ਇਸ ਨੂੰ ਪੰਜ ਅਧਿਆਵਾਂ ਵਿੱਚ ਅਸੀਂ ਵੰਡ ਸਕਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਕਿ ਸੇਵਾ ਦਾ ਜਿਹੜਾ ਸਰੂਪ ਹੈ ਉਸ ਨੂੰ ਪਛਾਣਿਆ ਜਾਵੇ, ਉਸ ਦੀ ਇਤਿਹਾਸਕ ਜਿਹੜੀ ਪਿੱਠ ਭੂਮੀ ਆ ਉਸ ਨੂੰ ਉਜਾਗਰ ਕੀਤਾ ਜਾਵੇ। ਦੂਸਰੇ ਨੰਬਰ ਤੇ ਆਉਂਦਾ ਹੈ ਕਿ ਅਸੀਂ ਤਨ, ਮਨ ਅਤੇ ਧਨ ਨੂੰ ਇੱਕੋ ਲੜੀ ਵਿੱਚ ਪਰੋਣ ਦੀ ਰਵਾਇਤ ਜਿਹੜੀ ਆ ਉਹਦੇ ਤੋਂ ਹਟ ਕੇ ਤਨ ਤੇ ਧਨ ਦਾ ਜਿਹੜੇ ਦੋ ਸੰਦਰਭ ਹੈ ਉਹ ਉਸ ਦਾ ਅਧਿਐਨ ਕੀਤਾ ਜਾਵੇ। ਗੁਰੂ ਸਾਹਿਬ ਫਰਮਾਨ ਕਰ ਫਰਮਾਨ ਕਰਦੇ ਨੇ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਤੀਸਰੇ ਨੰਬਰ ਤੇ ਆਉਂਦਾ ਹੈ ਕਿ ਸੇਵਾ ਦੇ ਦੋ ਸੂਖਮ ਸੰਦਰਭ ਜਿਹੜੇ ਨੇ, ਦੋ ਅਵਸਥਾਵਾਂ ਨੂੰ ਦ੍ਰਿਸ਼ਟੀ ਵਿੱਚ ਰੱਖ ਕੇ ਮਨ ਦੀ ਸੇਵਾ ਤੇ ਸੁਰਤ ਦਾ ਜ਼ਿਕਰ ਕੀਤਾ ਗਿਆ ਕਿ ਸੇਵਾ ਜਿਹੜੀ ਆ ਉਹ ਸੁਰਤ ਲਗਾਉਣ, ਉੱਥੇ ਸੁਰਤ ਲਗਾਈ ਜਾਵੇ। ਕਿ ਕਈ ਵਾਰੀ ਅਸੀਂ ਦਿਖਾਵੇ ਦੀ ਸੇਵਾ ਕਰਦੇ ਹਾਂ ਤੇ ਇੱਥੇ ਉਹਨਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਸਾਡੀ ਸੁਰਤ ਦਾ ਹੋਣਾ ਜ਼ਿਆਦਾ ਜ਼ਰੂਰੀ ਹੈ। ਗੁਰਬਾਣੀ ਫਰਮਾਨ ਹੈ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੇ ਚੌਥੇ ਨੰਬਰ ਤੇ ਇਹ ਸਮਝਣ ਦਾ ਯਤਨ ਹੈ ਕਿ ਸੇਵਕ ਦੇ ਪ੍ਰੇਰਨਾ ਸਰੋਤ ਕਿਹੜੇ-ਕਿਹੜੇ ਨੇ, ਕਿਹੜੇ-ਕਿਹੜੇ ਹੋ ਸਕਦੇ ਨੇ, ਕਿਹੜੇ-ਕਿਹੜੇ ਮਾਰਗ ਤੇ ਚੱਲ ਕੇ ਇੱਕ ਸੇਵਕ ਜਿਹੜਾ ਹੈ ਉਹਦੀ ਸ਼ਖਸੀਅਤ ਜਿਹੜੀ ਵਿਕਾਸ ਕਰਦੀ ਹੈ। ਪੰਜਵੇਂ ਨੰਬਰ ਤੇ ਆਉਂਦਾ ਹੈ ਕਿ ਜਿਹੜਾ ਨਿਸ਼ਕਾਮ ਸੇਵਾ, ਜਿਵੇਂ ਬਹੁਤ ਸਾਰੇ ਮੇਰੇ ਸਾਥੀਆਂ ਨੇ ਨਿਸ਼ਕਾਮ ਸੇਵਾ ਦੀ ਗੱਲ ਕੀਤੀ ਹੈ ਕਿ ਨਿਸ਼ਕਾਮ ਸੇਵਾ ਦੀ ਗੱਲ ਕਰਦਿਆਂ ਅਕਸਰ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਹਰ ਫਲ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਅਸੀਂ ਨਿਸ਼ਕਾਮ ਸੇਵਾ ਕਰਦੇ ਹਾਂ। ਗੁਰਬਾਣੀ 'ਚ ਵੀ ਆਉਂਦਾ ਹੈ ਕਿ ਜਿਤ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ।
ਸੋ ਪੰਜਾਬੀ ਵਿੱਚ ਭਿੰਨ ਭਿੰਨ ਸੰਦਰਭਾਂ ਵਿੱਚ ਸੇਵਾ ਸ਼ਬਦ ਜਿਹੜਾ ਆ ਉਹ ਵਰਤਿਆ ਗਿਆ। ਮੂਲ ਰੂਪ ਵਿੱਚ ਇਹ ਜਿਹੜਾ ਸ਼ਬਦ ਹੈ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਇਸ ਨੂੰ ਅਰਬੀ ਭਾਸ਼ਾ ਦੇ ਵਿੱਚ ਖਿਦਮਤ ਕਰਨੀ ਵੀ ਕਿਹਾ ਜਾਂਦਾ ਹੈ। ਇਹ ਸਮਾਨਾਰਥਕ ਸ਼ਬਦ ਨੇ ਸੇਵਾ ਦੇ। ਪਰ ਪੰਜਾਬੀ ਵਿੱਚ ਸੇਵਾ ਸ਼ਬਦ ਦਾ ਇਤਨਾ ਜ਼ਿਆਦਾ ਵਿਸਥਾਰ ਹੋਇਆ ਹੈ ਕਿ ਹੋਰ ਕਿਸੇ ਵੀ ਪੂਰਬੀ ਜਾਂ ਪੱਛਮੀ ਭਾਸ਼ਾ ਦਾ ਕੋਈ ਵੀ ਸ਼ਬਦ ਇਸ ਸ਼ਬਦ ਨਾਲ ਜੁੜੇ ਹੋਏ ਅਰਥ ਸਮੂਹ ਨੂੰ ਚੰਗੀ ਤਰ੍ਹਾਂ ਜਾਂ ਪੂਰੀ ਤਰ੍ਹਾਂ ਪ੍ਰਗਟਾਉਣ ਦੇ ਸਮਰੱਥ ਨਹੀਂ ਹੋ ਸਕਦਾ। ਗੁਰੂ ਨਾਨਕ ਦੇਵ ਜੀ ਗੁਰਬਾਣੀ ਵਿੱਚ ਫਰਮਾਉਂਦੇ ਨੇ, ਸੇਵ ਕੀਤੀ ਸੰਤੋਖੀ ਜਿਨ੍ਹਾਂ ਸੱਚੋ ਸੱਚ ਧਿਆਇਆ, ਉਹਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਕਰਮ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੇ ਚੜੇ ਸਵਾਇਆ, ਵਡਿਆਈ ਵੱਡਾ ਪਾਇਆ। ਭਾਵ ਜਿਹੜੇ ਸੰਤੋਖੀ ਮਨੁੱਖ ਸਦਾ ਲਈ ਅਬਿਨਾਸੀ ਪ੍ਰਭੂ ਨੂੰ ਸਿਮਰਦੇ ਨੇ, ਸੇਵਾ ਕਰਦੇ ਨੇ, ਉਹੀ ਸੇਵਾ ਕਰਦੇ, ਮੰਦੇ ਕੰਮਾਂ ਦੇ ਉਹ ਨੇੜੇ ਕਦੇ ਵੀ ਨਹੀਂ ਜਾਂਦੇ, ਭਲਾ ਕੰਮ ਕਰਦੇ ਨੇ, ਧਰਮ ਅਨੁਸਾਰ ਆਪਣਾ ਜੀਵਨ ਜਿਉਂਦੇ ਨੇ। ਦੁਨੀਆ ਦੇ ਧੰਦਿਆਂ ਵਿੱਚ ਖਚਤ ਵਾਲੇ ਮਾਇਆ ਦੇ ਮੂਲ ਰੂਪ ਜੰਜੀਰ ਉਹਨਾਂ ਸਾਰੇ ਹੀ ਤੋੜ ਦਿੱਤੇ ਨੇ। ਥੋੜਾ ਖਾਂਦੇ ਨੇ, ਥੋੜਾ ਪੀਂਦੇ ਨੇ, ਪ੍ਰਭੂ ਨੂੰ ਬੜੀਆਂ ਬਖਸ਼ਿਸ਼ਾਂ ਪ੍ਰਭੂ ਦੀਆਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ। ਉਹ ਜੀਵਾਂ ਨੂੰ ਦਾਤਾਂ ਬਖਸ਼ਦਾ ਹੈ ਤੇ ਪ੍ਰਭੂ ਦੀ ਸਿਫਤ ਸਲਾਹ ਕਰਕੇ ਸੰਤੋਖੀ ਮਨੁੱਖ ਪ੍ਰਭੂ ਨੂੰ ਪ੍ਰਾਪਤ ਕਰ ਲੈਂਦੇ ਨੇ। ਸੋ ਸੇਵਾ ਜਾਂ ਨਿਸਵਾਰਥ ਸੇਵਾ ਅਧਿਆਤਮਿਕ ਵਿਕਾਸ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਸਭ ਤੋਂ ਪਹਿਲਾਂ ਇਹ ਸਾਡੇ ਵਿੱਚ ਨਿਮਰਤਾ ਪੈਦਾ ਕਰਦੀ ਹੈ, ਜਿਵੇਂ ਸਾਡੇ ਅੰਦਰ ਜਿਹੜੀ ਆ ਹਉਮੈ ਆ ਉਹ ਦੂਰ ਕਰਦੀ ਹੈ। ਨਿਮਰਤਾ ਅਧਿਆਤਮਿਕ ਵਿਕਾਸ ਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਜੇ ਅਸੀਂ ਨਿਮਰ ਨਹੀਂ ਹੋਵਾਂਗੇ ਤੇ ਅਸੀਂ ਸੱਚੇ ਸੇਵਕ ਕਦੇ ਵੀ ਨਹੀਂ ਹੋ ਸਕਦੇ। ਸੇਵਾ ਦਇਆ ਨੂੰ ਵਧਾਉਂਦੀ ਹੈ, ਸਾਡੇ ਅੰਦਰ ਦਇਆ ਆਉਂਦੀ ਹੈ, ਸਾਡੇ ਮਨ ਨੂੰ ਸ਼ੁੱਧ ਕਰਦੀ ਹੈ, ਸਾਡੇ ਅੰਦਰ ਸਵੈ ਜਾਗਰੂਕਤਾ ਆਉਂਦੀ ਹੈ। ਸਾਨੂੰ ਪਤਾ ਲੱਗਦਾ ਕਿ ਸਾਡੇ ਵਿੱਚ ਗੁਣ ਕਿਹੜੇ ਆ, ਔਗਣ ਕਿਹੜੇ ਆ, ਸਾਡੇ ਅੰਦਰ ਕਿਹੜੀਆਂ ਸ਼ਕਤੀਆਂ ਨੇ, ਕਿਹੜੀਆਂ ਕਮਜ਼ੋਰੀਆਂ ਨੇ, ਤੇ ਅਸੀਂ ਉਹਨਾਂ ਨੂੰ ਕਮਜ਼ੋਰੀਆਂ ਨੂੰ ਦੂਰ ਕਰਨ ਦਾ ਯਤਨ ਕਰਦੇ। ਔਰ ਇਹ ਸਾਰਾ ਕੁਝ ਸਭ ਤੋਂ ਪਹਿਲਾਂ ਨਿਮਰਤਾ ਆ ਕੇ, ਜਿਹੜੀ ਨਿਮਰਤਾ ਵਿੱਚ ਕੀਤੀ ਗਈ ਸੇਵਾ ਹੈ, ਉਸ ਦੇ ਨਾਲ ਹੀ ਸੰਭਵ ਹੁੰਦਾ ਹੈ। ਸੇਵਾ ਦੀਆਂ ਕਿਸਮਾਂ ਜਿਵੇਂ ਸਰੀਰਕ ਤੌਰ ਤੇ ਕੀਤੀ ਸੇਵਾ, ਮਾਨਸਿਕ ਸੇਵਾ ਜਾਂ ਭਾਵਨਾਤਮਕ ਸੇਵਾ। ਜਦੋਂ ਤੁਸੀਂ ਕਿਸੇ ਨਾਲ ਹਮਦਰਦੀ ਪ੍ਰਗਟ ਕਰਦੇ ਹੋ ਜਾਂ ਮਨ ਕਰਕੇ ਸੇਵਾ ਕਰਦੇ ਹੋ, ਤੇ ਸੇਵਾ ਦੇ ਨਾਲ ਜਿੱਥੇ ਸਾਨੂੰ ਆਪਣੇ ਆਪ ਨੂੰ ਲਾਭ ਪਹੁੰਚਦਾ, ਉੱਥੇ ਅਸੀਂ ਸਮਾਜ ਨੂੰ ਵੀ ਬਹੁਤ ਸਾਰੇ ਬਹੁਤ ਵਧੀਆ ਦਿੰਦੇ ਹਾਂ। ਸੇਵਾ ਕਰਕੇ ਉਹਨਾਂ ਨੂੰ ਅਸੀਂ ਹਮਦਰਦੀ ਦਿੰਦੇ ਹਾਂ, ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਉਹਨਾਂ ਦੀ ਉਹਨਾਂ ਨੂੰ ਪੂਰੀਆਂ ਕਰਦੇ ਹਾਂ। ਜਿਵੇਂ ਬਹੁਤ ਸਾਰੀਆਂ ਜਿਹੜੀਆਂ ਸੇਵਾ ਸੰਸਥਾਵਾਂ ਜਿਹੜੀਆਂ ਉਹ ਵਿਚਰ ਰਹੀਆਂ ਨੇ। ਜਦੋਂ ਵੱਡੇ ਵੱਡੇ ਕੋਈ ਵੀ ਕੁਦਰਤੀ ਆਫਤ ਆਉਂਦੀ ਆ, ਵੱਡੇ ਵੱਡੇ ਭੁਚਾਲ ਆਉਂਦੇ ਆ ਜਾਂ ਕਿਤੇ ਕੋਈ ਹੜ੍ਹ ਆ ਗਿਆ, ਕੁਝ ਵੀ ਹੋ ਗਿਆ, ਤੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹ ਸਾਹਮਣੇ ਆਉਂਦੀਆਂ ਨੇ। ਸੋ ਸੇਵਾ ਦੇ ਨਾਲ ਜਿਹੜੀਆਂ ਅਸੀਂ ਕਿਸੇ ਦਾ ਵੀ ਕੋਈ ਵੀ ਕਿਤੇ ਵੀ ਜਾ ਕੇ ਅਸੀਂ ਸੇਵਾ ਦੇ ਸੰਕਲਪ ਨੂੰ ਆਪਣੇ ਨੂੰ ਪੂਰਾ ਕਰ ਸਕਦੇ ਹਾਂ। ਕੋਈ ਇਹਦੇ ਵਿੱਚ ਕੋਈ ਉਹ ਭੂਗੋਲਿਕ ਤੁਹਾਡੇ ਦੇ ਉੱਤੇ ਉਹ ਨਹੀਂ।